ਬਿਲਕੁਲ, ਮੈਂ ਨਾ ਤੁਹਾਨੂੰ ਐਫ ਆਈ ਆਰ ਦੀਆਂ ਦੋ ਤਿੰਨ ਲਾਈਨਾਂ ਪੜ੍ਹ ਕੇ ਸੁਣਾਉਣਾ ਹੈ ਕਿ ਮੇਰੇ ਭਰਾ ਅਤੇ ਭਰਜਾਈ ਦੇ ਆਪਸੀ ਰਿਸ਼ਤੇ ਠੀਕ ਨਹੀਂ ਸਨ, ਕਿਉਂਕਿ ਮੇਰੀ ਭਰਜਾਈ ਰੁਪਿੰਦਰ ਕੌਰ ਆਪਣੇ ਆਪ ਨੂੰ ਜ਼ਿਆਦਾ ਪੜ੍ਹੀ ਲਿਖੀ ਅਤੇ ਫਾਰਵਰਡ ਮੰਨਦੀ ਹੋਣ ਕਰਕੇ ਮੇਰੇ ਭਰਾ ਨੂੰ ਤੰਗ ਪਰੇਸ਼ਾਨ ਕਰਦੀ ਸੀ ਅਤੇ ਇਹ ਵੀ ਕਹਿੰਦੀ ਸੀ ਕਿ ਮੇਰਾ ਵਿਆਹ ਤੇਰੇ ਨਾਲ ਮੇਰੀ ਮਰਜ਼ੀ ਤੋਂ ਬਿਨਾਂ ਹੋਇਆ ਹੈ, ਪਰ ਮੇਰੇ ਪਿਤਾ ਕਰਕੇ ਮੈਂ ਤੈਨੂੰ ਤਲਾਕ ਨਹੀਂ ਦੇ ਸਕਦੀ। ਇਸ ਬਾਰੇ ਮੇਰੇ ਭਰਾ ਸਮੇਂ-ਸਮੇਂ ਪਰ ਮੈਨੂੰ ਦੱਸਦਾ ਰਹਿੰਦਾ ਸੀ, ਪਰ ਮੈਂ ਅਤੇ ਮੇਰੇ ਬਾਕੀ ਪਰਿਵਾਰ ਅਸੀਂ ਸਾਰੇ ਮੇਰੇ ਭਰਾ ਅਤੇ ਭਰਜਾਈ ਨੂੰ ਸਮਝਾ ਕੇ ਉਹਨਾਂ ਦਾ ਘਰ ਵਸਾ ਵਸਾਈ ਰੱਖਣਾ ਚਾਹੁੰਦੇ ਹਾਂ। ਇੱਕ ਤਾਂ ਆਹ ਗੱਲ ਹੋ ਗਈ, ਜਿਹੜੀ ਹੁਣ ਦੂਸਰੀ ਗੱਲ ਆ, ਹੁਣ ਮੈਂ ਉਹ ਪੜ੍ਹ ਕੇ ਸੁਣਾਉਣਾ। ਪਰ ਕੁਝ ਦਿਨਾਂ ਤੋਂ ਮੇਰਾ ਭਰਾ ਮੇਰੇ ਨਾਲ ਗੱਲ ਕਰ ਰਿਹਾ ਸੀ ਕਿ ਉਸ ਨੂੰ ਉਸ ਦੀ ਪਤਨੀ ਰੁਪਿੰਦਰ ਕੌਰ ਦਾ ਚਾਲ ਚਲਣ ਠੀਕ ਨਹੀਂ ਲੱਗ ਰਿਹਾ। ਮੈਂ ਫਿਰ ਵੀ ਵੱਡੀ ਭੈਣ ਹੋਣ ਕਰਕੇ ਮੇਰੇ ਭਰਾ ਗੁਰਵਿੰਦਰ ਸਿੰਘ ਨੂੰ ਸਮਝਾਇਆ ਕਿ ਸ਼ੱਕ ਵਿੱਚ ਰਿਸ਼ਤੇ ਖਰਾਬ ਹੁੰਦੇ ਹਨ। ਇਹ ਦੂਸਰਾ ਪਾਰਟ ਹੈ। ਹੁਣ ਮੈਂ ਤੁਹਾਨੂੰ ਤੀਸਰਾ ਤੇ ਅਸਲ ਪਾਰਟ ਸਮਝਾਉਣਾ। ਪਰ ਉਸਨੇ ਕਿਹਾ ਕਿ ਮੈਂ ਸਹੀ ਹਾਂ ਅਤੇ ਤੁਹਾਨੂੰ ਸਬੂਤ ਵੀ ਦੇਵਾਂਗਾ। ਹੁਣ ਚੌਥਾ ਪਾਰਟ ਸੁਣਾ ਰਿਹਾ ਤੁਹਾਨੂੰ। ਪਰ ਮੈਂ ਫਿਰ ਉਸ ਨੂੰ ਸਮਝਾਇਆ। ਹੁਣ ਮੇਨ ਜਿਹੜੀ ਮੇਜਰ ਲਾਈਨ ਹੈ, ਕੱਲ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ ਗੁਰਵਿੰਦਰ ਸਿੰਘ ਦਾ ਕਤਲ ਹੁੰਦਾ ਉਹਦੇ ਆਸ਼ਕ ਨਾਲ ਰਲ ਕੇ, ਸੋਚੀ ਸਮਝੀ ਪਲੈਨਿੰਗ ਦੇ ਤਹਿਤ। ਹੁਣ ਭੈਣ ਕੀ ਕਹਿ ਰਹੀ ਹੈ ਕਿ ਕੱਲ ਮਿਤੀ ਅਠਾਈ ਗਿਆਰਾਂ ਪੱਚੀ ਨੂੰ ਮੇਰੇ ਭਰਾ ਗੁਰਵਿੰਦਰ ਸਿੰਘ ਦਾ ਮੈਨੂੰ WhatsApp ਅਤੇ ਮੇਰੇ ਪਤੀ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਫਲਾਨਾ ਪਰ ਫੋਨ ਆਇਆ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦੇ ਹਰਕੰਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ ਜ਼ਿਲ੍ਹਾ ਬਠਿੰਡਾ ਨਾਲ ਨਜਾਇਜ਼ ਸੰਬੰਧ ਹਨ।